ਨਾ ਮੈਂ ਬਦਾਂਤ ਦੀ ਇੱਕ ਮੇਰੇ ਅੰਦਰ ਆਈ, ਮੈਂ ਕਹਿ ਹੀ ਦੇਣਾ, ਗੁਰ ਕੇ ਧਨ ਕੋ ਜਨ ਜੋ ਹਰ ਹੈ। ਗੁਰੂ ਦਾ ਧਨ ਹੈ, ਦਿੱਤੀ ਦੌਲਤ ਸੁਆਸਾਂ ਦੀ, ਦਿੱਤਾ ਸਰੀਰ ਕਿ ਨਿਰਗੁਣ ਆਰ ਇਆਨਿਆ ਸੋ ਪ੍ਰਭ ਸਦਾ ਸਮਾਲ, ਧਿਆ ਨੂੰ ਸਦਾਏ। ਜਿਨ ਕੀਆ ਤਿਸ ਚੀਤ ਰਖ ਨਾਨਕ ਨਿਭੀ। ਤੇ ਕੀ ਆਖਿਆ? ਰਮਈਆ ਕੇ ਗੁਣ ਜਪ ਨੂੰ ਆਖਿਆ ਤੇ ਹੁਣ ਨੂੰ ਆਖਿਆ ਨਾ ਇੱਥੇ, ਰਮਈਆ ਕੇ ਗੁਣ ਚੇਤ ਪ੍ਰਾਨੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ। ਪਾਤਸ਼ਾਹ ਨੇ ਕਹਿ ਦਿੱਤਾ ਹੈ ਕਿ ਤੂੰ ਜਪ ਨਾਮ ਨੂੰ। ਹੁਣ ਗੁਰ ਕੇ ਧਨ ਕੋ ਜਨ ਜੋ ਹਰ ਹੈ, ਜਿਹੜਾ ਗੁਰੂ ਦੇ ਧਨ ਨੂੰ ਭਾਵ ਇਹਨਾਂ ਸੁਆਸਾਂ ਨੂੰ ਗੁਰੂ ਕੋਲੋਂ ਲੈ ਕੇ ਤੇ ਚੋਰੀ ਕਰਦਾ, ਭਾਵ ਜਪਦਾ ਨਹੀਂ ਹੈ। ਚੋਰ ਕੌਣ ਹੈ? ਤਸਕਰ ਉਹ ਜੋ ਨਾਮ ਨਾ ਲੇਵੇ। ਤਸਕਰ ਕਹਿੰਦੇ ਨੇ ਚੋਰ ਨੂੰ। ਕਹਿੰਦੇ ਚੋਰ ਕੌਣ ਹੈ ਦੁਨੀਆ 'ਚ? ਜਿਹੜਾ ਉਹਦਾ ਨਾਮ ਨਹੀਂ ਲੈਂਦਾ। ਬਾਣੀ ਨੇ ਤੇ ਉਹਨੂੰ ਹੀ ਆਖਿਆ ਹੈ। ਬਾਕੀ ਤੇ ਬਾਹਰਲੀਆਂ ਚੋਰੀਆਂ ਜਿਨ੍ਹਾਂ ਨੂੰ ਅਸੀਂ ਕਹਿੰਦੇ ਉਹਨੇ ਕਰ ਲਈ, ਉਹਨੇ ਕਰ ਲਈ, ਪਰ ਆਹ ਚੋਰੀ ਤੇ ਸਾਰੇ ਹੀ ਕਰਦੇ ਪਏ ਆ। ਬੋਲੋ, ਚੋਰ ਕੌਣ ਨਹੀਂ ਹੈ? ਹੁਣ ਆਪਾਂ ਚਲੀਏ, ਮੰਮੀ ਤੁਹਾਡੇ ਨਾਲ ਹੀ ਆ, ਥੋੜਾ ਬਹੁਤਾ ਤਾਂ ਮੈਂ ਵੀ ਹੈਗਾ ਹੀ ਆ ਜੇ ਪਈ ਨਾਲ ਤੁਹਾਡੇ। ਪਰ ਹੁਣ ਕੀ ਹੈ, ਚੋਰੀ ਕੱਖ ਦੀ ਵੀ ਤੇ ਚੋਰੀ ਲੱਖ ਦੀ ਵੀ, ਕੀ ਕਰੀਏ ਭਾਈ? ਪਾਤਸ਼ਾਹ ਕਹਿੰਦੇ ਜਿਹੜਾ ਸਵਾਸ ਟੁੱਟ ਗਿਆ ਉਹ ਚੋਰੀ ਤੂੰ ਕੀਤੀ ਹੈ ਮੇਰੀ। ਗੁਰ ਕੇ ਧਨ ਕੋ, ਹੁਣ ਗੁਰੂ ਦਾ ਧਨ ਕੀ ਹੈ? ਆ ਗੁਰੂ ਦਾ ਧਨ ਪਿਆ ਸਾਰਾ ਹੀ। ਬੋਲੋ, ਦਸ ਪਾਤਸ਼ਾਹੀਆਂ ਦਾ, ਭਗਤਾਂ ਦਾ, ਪੂਰਨ ਸਿੱਖਾਂ ਦੀ ਸਾਰੀ ਕਮਾਈ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਤੇ ਇਸ ਤੋਂ ਬਿਰਤੀ ਕਿਤੇ ਹੋਰ ਖਾਣੀ ਤੇ ਫੇਰ ਚੋਰੀ ਨਹੀਂ ਤੇ ਹੋਰ ਕੀ ਹੈ? ਬੋਲੋ। ਪਰ ਜਿਹੜੀ ਇਸ ਤੋਂ ਬਿਰਤੀ ਹੋਰ ਕਿਤੇ ਖੜ ਕੇ ਤੇ ਤੂੰ ਪਤਾ ਨਹੀਂ ਕਿਸ ਤ੍ਰਿਸ਼ਨਾ ਦੇ ਵਿੱਚ, ਕਿਸ ਵਾਸਨਾ 'ਚ, ਕਿਹੜੀ ਲਾਲਸਾ 'ਚ ਡੁੱਬਿਆ ਸੀ। ਤੇ ਪਾਤਸ਼ਾਹ ਨੇ ਇਹ ਵੀ ਗੱਲ ਕਹਿ ਦਿੱਤੀ ਹੈ ਕਿ ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕਾ ਕੀਆ ਚੰਗਾ ਕਿਉਂ ਹੋਏ। ਬੋਲੋ, ਕਹਿੰਦੇ ਕਿ ਜਿਹੜੇ ਤੂੰ ਗੁਰੂ ਨਾਲ ਸਵਾਸ ਤੋੜਦਾ ਹੈ ਭਈ ਉਹਦੀ ਹਾਮੀ ਨਹੀਂ ਕਿਸੇ ਨੇ ਤੇਰੀ ਭਰਨੀ, ਭਈ ਉਹ ਕਿਸੇ ਨੇ ਵੀ ਨਹੀਂ ਭਰਨੀ ਹੈ। ਫਿਰ ਗੁਰ ਕੇ ਧਨ ਕੋ, ਦੇਖਿਓ ਹੁਣ ਰਾਜੇ ਤੀਰ ਜਿਹਾ ਵੱਜਣਾ ਹੈ ਤੇ ਵੱਜਣਾ ਵੀ ਚਾਹੀਦਾ ਹੈ, ਫੇਰ ਜ਼ਖਮ ਹੋਏਗਾ ਤੇ ਫੇਰ ਹੀ ਗੱਲ ਬਣਨੀ ਹੈ ਨਾ। ਭਈ ਪਾਤਸ਼ਾਹ ਕਹਿੰਦੇ ਗੁਰ ਕੇ ਧਨ ਕੋ ਜੋ ਜਨ ਹਰ ਹੈ, ਅਤ ਤੇਜ ਬਭੂਤ ਦੁਖੀ ਹਵੈ ਮਰ ਹੈ। ਕਹਿੰਦਾ ਜਿਹੜਾ ਇੱਥੇ ਚੋਰ ਬਣ ਗਿਆ, ਕਹਿੰਦੇ ਉਹਨੇ ਆਖਰਤ ਨੂੰ ਅਤ ਦੁੱਖ ਪਾ ਕੇ ਖਤਮ ਹੋਣਾ ਹੈ। ਬੋਲੋ, ਅਤ ਤੇਜ ਬਭੂਤ ਦੁਖੀ ਹਵੈ ਮਰਹਿ, ਧਰਮਾਂਦ ਟਰੈ ਨਰਕ ਸੋ ਪਰੈ। ਪਾਤਸ਼ਾਹ ਕਹਿੰਦੇ ਉਹਨੂੰ ਧਰਮ ਦੀ ਥਾਂ ਸੱਚਖੰਡ ਨਹੀਂ ਮਿਲਣਾ ਹੈ, ਉਹਨੇ ਨਰਕਾਂ 'ਚ ਹੀ ਪੈਣਾ ਹੈ, ਜਿਹੜਾ ਕਹਿੰਦਾ ਕੀ ਲੈਣਾ ਜਪ ਕੇ। ਬੋਲੋ ਨਹੀਂ। ਲੇਕਿਨ ਜੇ ਜਪਦੇ ਹੋ ਤੇ ਬਾਣੀ 'ਚ ਲਿਖਿਆ ਨਾਨਕ ਨਾਮ ਨਾਮ ਜਪ ਜਪਿਆ, ਧਿਆਇਆ ਤੁਸੀਂ ਜਪਿਆ ਨਾਨਕ ਨਾਮ, ਹੈ ਨਾ ਜੀ, ਨਾਮ ਜਪ ਜਪਿਆ, ਅੰਤਰ ਬਾਹਰ ਰੰਗ ਗੁਰ ਪੂਰੇ ਉਪਦੇਸਿਆ, ਨਰਕ ਨਾਹੀ ਸਾਧ ਸੰਗ। ਭਈ ਭਈ ਇਸ ਕਰਕੇ ਰਾਜੇ ਜੇ ਜਪਦੇ ਹੋ ਭਈ ਤਾਂ ਫੇਰ ਤੁਸੀਂ ਨਰਕਾਂ 'ਚ ਨਹੀਂ, ਤੇ ਜੇ ਤੁਸੀਂ ਚੋਰੀ ਕੀਤੀ ਤੇ ਪਾਤਸ਼ਾਹ ਨੇ ਫਿਰ ਲਿਹਾਜ਼ ਕੋਈ ਨਹੀਂ ਕੀਤਾ ਹੈ। ਪਾਤਸ਼ਾਹ ਕਹਿੰਦੇ ਧਰਮਾਂਦ ਸੋ ਟਰੇ ਨਰਕ ਸੋ ਪਰੇ, ਕਰੇ ਪੁੰਨ ਸੁਪਚਾਦ ਕਰੇ, ਤੇ ਕਿਤੇ ਉਹਦੇ ਪਿਛਲੇ ਕਿਤੇ ਪੁੰਨ ਜਾਗਣ ਤੇ ਫਿਰ ਵੀ ਆ ਆਸ਼ ਨਾ ਰੱਖੀ ਸੁਪਚਾਦ ਹੁੰਦਾ, ਜੇ ਜਨਮ ਮਿਲ ਜੂ ਤਾਂ ਚੰਡਾਲਾਂ ਦੇ ਘਰ ਹੀ ਮਿਲੂਗਾ। ਬੋਲੋ ਬੋਲੋ ਕੀ ਹੈ? ਚੰਡਾਲਾਂ ਦੇ ਘਰ ਮਿਲੂਗਾ ਰਾਜੇ। ਇਸ ਕਰਕੇ ਗਲਤੀ ਨਾ ਕਰੋ ਇਹੋ ਜੀ, ਜਪੋ ਜ਼ਰੂਰ। ਕੀ ਹੈ? ਨਾਮ ਜਪੋ। ਅੱਜ ਧਿਆਉਣ ਤੇ ਸੀ ਰਾਜੇ ਥੋੜਾ ਜਿਹਾ, ਹੈ ਨਾ ਜੀ। ਤੋ ਪਾਤਸ਼ਾਹ ਨੇ ਕਹਿ ਦਿੱਤਾ ਨਾਨਕ ਨਾਮ ਨਾਮ ਜਪ ਜਪਿਆ, ਅੰਤਰ ਅੰਦਰ ਵੀ ਇਹਦਾ ਰੰਗ ਹੈ ਤੇ ਜਪਣ ਵਾਲੇ ਦੇ ਬਾਹਰਲੇ ਪਾਸੇ ਚਿਹਰੇ ਤੇ ਵੀ ਰੂਹਾਨੀਅਤ ਹੁੰਦੀ ਹੈ। ਉਹਦਾ ਚਿਹਰਾ ਦੱਸ ਦਿੰਦਾ ਹੈ ਕਿ ਇਹ ਜਪਦਾ ਹੈ। ਅੰਤਰ ਬਾਹਰ ਰੰਗ, ਗੁਰ ਪੂਰੇ ਉਪਦੇਸਿਆ, ਨਰਕ ਨਾਹੀ ਹੈ ਹੀ ਨਹੀਂ ਹੈ।